ਪਰ ਜਿਹੜੇ ਆਕੀ ਹਨ ਔਰ ਸੱਤ ਨੂੰ ਨਹੀਂ ਮੰਨਦੇ, ਸਗੋਂ ਕੁਧਰਮ ਨੂੰ ਮੰਨਦੇ ਹਨ, ਉਹਨਾਂ ਉੱਤੇ ਗੁੱਸਾ ਤੇ ਕ੍ਰੋਧ ਹੋਵੇਗਾ। ਆਕੀ ਕੌਣ ਹੁੰਦੇ ਆ? ਜਿਹੜੇ ਬਾਗੀ ਹੋ ਜਾਂਦੇ ਆ, ਜਿਹੜੇ ਅੱਕ ਗਏ ਕਿ ਅਸੀਂ ਨਹੀਂ ਆਹ ਕੰਮ ਕਰਨਾ। ਕਹਿੰਦਾ ਜਿਹੜੇ ਆਕੀ ਆ, ਜਿਹੜੇ ਨਹੀਂ ਮੰਨਦੇ, ਸੱਚਾਈ ਉੱਤੇ ਨਹੀਂ ਚੱਲਦੇ ਪਰ ਕੁਧਰਮ ਨੂੰ ਮੰਨਦੇ ਆ, ਉਹ ਸੱਚੇ ਰਾਹ ਉੱਤੇ ਨਹੀਂ ਚੱਲਦੇ, ਗਲਤ ਕੰਮ ਕਰਦੇ ਆ, ਜਿਨ੍ਹਾਂ ਨੂੰ ਝੂਠ ਬੋਲਣਾ ਬੜਾ ਪਸੰਦ ਆ, ਹੇਰਾ ਫੇਰੀਆਂ ਕਰਨੀਆਂ ਬੜਾ ਪਸੰਦ ਆ, ਲੜਾਈਆਂ ਕਰਨੀਆਂ ਪਸੰਦ ਆ, ਨਸ਼ੇ ਕਰਨੇ, ਵਿਭਚਾਰ ਕਰਨਾ, ਗਲਤ ਮਲਤ ਗੀਤ ਸੁਣਨੇ, ਗਲਤ ਮਲਤ ਫਿਲਮਾਂ ਦੇਖਣੀਆਂ ਬੜੀਆਂ ਪਸੰਦ ਆ। ਕਹਿੰਦਾ ਉਹਨਾਂ ਉੱਤੇ ਗੁੱਸਾ ਅਤੇ ਕ੍ਰੋਧ ਹੋਵੇਗਾ। ਉਹਨਾਂ ਉੱਤੇ ਪਰਮੇਸ਼ਵਰ ਦਾ ਗੁੱਸਾ ਤੇ ਕ੍ਰੋਧ ਆ। ਪਰ ਜਿਹੜੇ ਪਰਮੇਸ਼ਵਰ ਦੇ ਆਖੇ ਲੱਗਦੇ ਆ, ਪ੍ਰਭੂ ਦੇ ਵਚਨ ਦੇ ਅਨੁਸਾਰ ਚੱਲਦੇ, ਉਹਨਾਂ ਦੇ ਲਈ ਕੀ ਆ? ਸਦਾ ਦਾ ਜੀਵਨ। ਹਾਲੇਲੂਇਆ। ਕਹਿੰਦਾ ਬਿਪਤਾ ਅਤੇ ਕਸ਼ਟ ਹਰੇਕ ਮਨੁੱਖ ਦੀ ਜਾਨ ਉੱਤੇ ਹੋਵੇਗਾ ਜਿਹੜਾ ਬੁਰਾਈ ਕਰਦਾ ਹੈ। ਪਹਿਲਾਂ ਯਹੂਦੀ, ਫੇਰ ਯੂਨਾਨੀ ਉੱਤੇ। ਇਹ ਬਹੁਤ ਵੰਡਰਫੁਲ ਵਰਡ ਆ। ਕਹਿੰਦਾ ਬਿਪਤਾ ਅਤੇ ਬੁਰਾਈ ਜਿਹੜਾ ਵੀ ਮਨੁੱਖ ਕਰਦਾ ਆ, ਉਹਦੇ ਉੱਤੇ ਕਸ਼ਟ ਹੋਊਗਾ। ਜਿਹੜਾ ਵੀ ਕੋਈ ਮਨੁੱਖ, ਚਾਹੇ ਉਹ ਚਰਚ ਆਉਣ ਵਾਲਾ ਆ, ਚਾਹੇ ਉਹ ਚਰਚ ਵਿੱਚ ਨਹੀਂ ਆਉਣ ਵਾਲਾ, ਜਿਹੜਾ ਵੀ ਮਨੁੱਖ ਬੁਰਾਈ ਕਰਦਾ ਆ, ਉਹਦੇ ਉੱਤੇ ਬਿਪਤਾ ਆਉਣੀ ਆ। ਏਦਾਂ ਨਹੀਂ ਕਿ ਕੋਈ ਬੰਦਾ ਕਵੇ ਜੀ ਮੈਂ ਤਾਂ ਚਰਚ ਨੂੰ ਜਾਂਦਾ ਸੀ ਤੇ ਮੈਂ ਬੁਰਾਈ ਕਰ ਲਈ ਤਾਂ ਮੇਰੇ ਉੱਤੇ ਬਿਪਤਾ ਨਹੀਂ ਆਊਗੀ। ਜੇ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣ ਕੇ ਵੀ ਨਹੀਂ ਸੁਧਰੇ, ਵਚਨ ਕੀ ਕਹਿੰਦਾ? ਕਹਿੰਦਾ ਫਿਰ ਉਹ ਬਿਪਤਾ ਪਹਿਲਾਂ ਕਿਹਦੇ ਤੇ ਆਉਣੀ? ਪਹਿਲਾਂ ਯਹੂਦੀ ਉੱਤੇ, ਫੇਰ ਯੂਨਾਨੀ ਉੱਤੇ। ਯਹੂਦੀ ਦਾ ਕੀ ਮਤਲਬ ਆ? ਉਹ ਲੋਕ ਜਿਹੜੇ ਪਰਮੇਸ਼ਵਰ ਦੇ ਆਪਣੇ ਆ, ਜਿਹੜੇ ਪਰਮੇਸ਼ਵਰ ਦੇ ਘਰ ਦੇ ਲੋਕ ਆ। ਪਹਿਲਾਂ ਕਹਿੰਦਾ ਉਹਨਾਂ ਉੱਤੇ ਬਿਪਤਾ ਆਊਗੀ, ਕਿਉਂਕਿ ਉਹਨਾਂ ਨੇ ਤਾਂ ਵਚਨ ਸੁਣਿਆ, ਉਹਨਾਂ ਨੂੰ ਤਾਂ ਸਮਝਾਇਆ ਗਿਆ ਸੀ ਕਿ ਇਹ ਕੰਮ ਨਹੀਂ ਕਰਨਾ। ਤੁਸੀਂ ਦੇਖੋ, ਅਗਰ ਦੋ ਬੱਚੇ ਘਰ ਦੇ ਵਿੱਚ ਆ, ਇੱਕ ਵੱਡਾ ਆ, ਇੱਕ ਛੋਟਾ ਆ, ਤੁਸੀਂ ਇੱਕ ਬੱਚੇ ਨੂੰ ਜਾਂ ਦੋਨੋਂ ਮੰਨ ਲਓ ਇੱਕੋ ਉਮਰ ਦੇ ਵੀ ਆ, ਤੁਸੀਂ ਉਹਨਾਂ ਨੂੰ ਦੱਸਿਆ ਕਿ ਆਪਾਂ ਆਹ ਕੰਮ ਜਿਹੜਾ ਆ ਨਹੀਂ ਕਰਨਾ, ਫਿਰ ਵੀ ਉਹਨਾਂ ਨੇ ਉਹ ਕੰਮ ਕੀਤਾ, ਦੋਵਾਂ ਨੇ ਰਲ ਕੇ ਉਹ ਕੰਮ ਕੀਤਾ। ਇੱਕ ਨੂੰ ਤੁਸੀਂ ਦੱਸਿਆ ਸੀ ਵੀ ਏਦਾਂ ਨਹੀਂ ਕਰਨਾ, ਜਦੋਂ ਤੁਸੀਂ ਘਰੇ ਆਓਗੇ ਨੁਕਸਾਨ ਹੋਇਆ ਦੇਖੋਗੇ, ਸਭ ਤੋਂ ਪਹਿਲਾਂ ਕਿਹਦਾ ਕੰਨ ਮਰੋੜੋਗੇ? ਜਿਹਨੂੰ ਤੁਸੀਂ ਦੱਸਿਆ ਸੀ। ਤੁਸੀਂ ਉਹਨਾਂ ਉਹਨੂੰ ਫੜੋਗੇ, ਉਹਦਾ ਕੰਨ ਮਰੋੜੋਗੇ ਵੀ ਇਹਨੂੰ ਤਾਂ ਨਹੀਂ ਸੀ ਪਤਾ ਇਸ ਗੱਲ ਦਾ, ਤੈਨੂੰ ਤੇ ਪਤਾ ਸੀ ਨਾ, ਉਰੇ ਆ ਪਹਿਲਾਂ ਤੈਨੂੰ ਮੈਂ ਦੱਸਾਂ। ਏਦਾਂ ਹੁੰਦੀ ਕਿ ਨਹੀਂ ਹੁੰਦੀ? ਇਸੇ ਤਰ੍ਹਾਂ ਹੀ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਦ ਨਿਆਂ ਸ਼ੁਰੂ ਹੋਏਗਾ ਤਾਂ ਪਹਿਲਾਂ ਪਰਮੇਸ਼ਵਰ ਦੇ ਘਰ ਦੇ ਵਿੱਚੋਂ ਹੋਏਗਾ।
ਪਹਿਲਾਂ ਬਿਪਤਾ ਦਾ ਜਿਹੜਾ ਕੰਮ ਆ ਉਹ ਪਰਮੇਸ਼ਵਰ ਦੇ ਲੋਕਾਂ ਤੋਂ ਸ਼ੁਰੂ ਹੋਣਾ, ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਵਚਨ ਸੁਣਿਆ ਪਰ ਵਚਨ ਦੇ ਆਖੇ ਨਹੀਂ ਲੱਗੇ, ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਬਪਤਿਸਮੇ ਤਾਂ ਲੈ ਲਏ ਪਰ ਸੁਧਰੇ ਨਹੀਂ, ਉਹਨਾਂ ਲੋਕਾਂ ਤੋਂ ਜਿਹੜੇ ਮਹਿਮਾ ਤਾਂ ਕਰਦੇ ਸੀ ਪਰ ਮਹਿਮਾ ਵਾਲੇ ਕੰਮ ਨਹੀਂ ਕੀਤੇ। ਪਹਿਲਾਂ ਬਿਪਤਾ ਉਹਨਾਂ ਤੇ ਆਉਣੀ ਆ, ਦੂਜਿਆਂ ਤੇ ਫੇਰ ਆਉਣੀ ਆ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਗਲਤੀ ਕਰਨ ਦੀ ਸਜ਼ਾ ਮਿਲਣੀ ਆ। ਪਰ ਜਿਨ੍ਹਾਂ ਨੂੰ ਪਤਾ ਆ ਉਹਨਾਂ ਦੇ ਉੱਤੇ ਪਹਿਲਾਂ ਸਜ਼ਾ ਆਉਣੀ ਆ। ਇਸ ਲਈ ਲਿਖਿਆ, ਕਹਿੰਦਾ ਪਹਿਲਾਂ ਯਹੂਦੀਆਂ ਤੇ ਤੇ ਫੇਰ ਯੂਨਾਨੀ ਤੇ। ਪਰ ਹਰੇਕ ਨੂੰ ਜਿਹੜਾ ਭਲਾਈ ਕਰਦਾ ਆ ਮਹਿਮਾ, ਆਦਰ ਅਤੇ ਸ਼ਾਂਤੀ ਪ੍ਰਾਪਤ ਹੋਵੇਗੀ। ਪਰ ਜਿਹੜਾ ਭਲਾਈ ਕਰਦਾ ਆ, ਹਰੇਕ ਬੰਦਾ, ਜੇ ਤੁਸੀਂ ਚਰਚ ਵਿੱਚ ਆਉਂਦੇ ਆ ਤੁਸੀਂ ਭਲਾਈ ਕਰਦੇ ਆ, ਜਦੋਂ ਤੁਸੀਂ ਚਰਚ 'ਚ ਨਹੀਂ ਆ ਰਹੇ ਤੁਸੀਂ ਭਲਾਈ ਕਰਦੇ ਆ, ਤੁਹਾਡੇ ਉੱਤੇ ਪਰਮੇਸ਼ਵਰ ਨੇ ਮਹਿਮਾ ਭੇਜਣੀ ਆ, ਆਦਰ ਭੇਜਣਾ ਆ। ਸਗੋਂ ਉਹਨਾਂ ਲੋਕਾਂ ਉੱਤੇ ਵੀ ਜਿਹੜੇ ਚਰਚ ਵਿੱਚ ਨਹੀਂ ਆਉਂਦੇ ਪਰ ਭਲਾਈ ਦੇ ਕੰਮ ਕਰ ਰਹੇ ਆ। ਇਦਾਂ ਨਹੀਂ ਆ ਕਿ ਜਿਹੜਾ ਚਰਚ ਵਿੱਚ ਨਹੀਂ ਆ ਰਿਹਾ ਪਰ ਉਹ ਸੱਚ ਬੋਲ ਰਿਹਾ ਆ, ਚੰਗਾ ਕੰਮ ਕਰ ਰਿਹਾ, ਫਿਰ ਵੀ ਉਹਦੇ ਉੱਤੇ ਸਜ਼ਾ ਆ ਜਾਵੇ। ਨਹੀਂ, ਵਚਨ ਕੀ ਲਿਖਿਆ, ਵਚਨ ਚ ਕੀ ਕਹਿੰਦਾ? ਕਹਿੰਦਾ ਪਰਮੇਸ਼ਵਰ ਕਿਸੇ ਦਾ ਪੱਖਪਾਤ ਨਹੀਂ ਕਰਦਾ। ਇਹ ਗਲਤੀ ਅਸੀਂ ਲੋਕ ਬਹੁਤ ਜ਼ਿਆਦਾ ਕਰਦੇ ਹਾਂ। ਕਈ ਵਾਰੀ ਅਸੀਂ ਜਿਹੜਾ ਮਨੁੱਖ ਚਰਚ ਨੂੰ ਨਹੀਂ ਆਉਂਦਾ ਪਰ ਉਹ ਠੀਕ ਚੱਲਦਾ ਆ, ਅਸੀਂ ਫਿਰ ਵੀ ਉਹਨੂੰ ਗਲਤ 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 ਕਹਿੰਦੇ ਰਹਿੰਦੇ ਆ, ਪਰ ਆਪਾਂ ਨੂੰ ਉਹਦਾ ਨਿਆਂ ਕਰਨ ਦਾ ਕੋਈ ਅਧਿਕਾਰ ਨਹੀਂ ਆ। ਜਿਹੜਾ ਕੁਰਨੇਲੀਅਸ ਸੀਗਾ ਉਹਨੇ ਅਜੇ ਬਪਤਿਸਮਾ ਨਹੀਂ ਲਿਆ ਸੀ। ਜਦੋਂ ਪਰਮੇਸ਼ਵਰ ਦਾ ਸੁਨੇਹਾ ਉਹਦੇ ਤੱਕ ਪਹੁੰਚ ਗਿਆ, ਉਹ ਹੋਰ ਕੌਮਾਂ ਦੇ ਵਿੱਚੋਂ ਸੀ, ਪਰ ਉਹ ਭਲਾਈ ਦੇ ਕੰਮ ਕਰਦਾ ਰਹਿੰਦਾ ਸੀ। ਉਹ ਦਾਨ ਵੀ ਦਿੰਦਾ ਸੀ, ਭੇਟਾ ਚੜਾਉਂਦਾ ਸੀ, ਵਿਧਵਾ ਦੀ ਮਦਦ ਕਰਨੀ, ਅਨਾਥਾਂ ਦੀ ਮਦਦ ਕਰਨੀ, ਉਹ ਚੰਗੇ ਕੰਮਾਂ ਦੇ ਵਿੱਚ ਲੱਗਾ ਰਹਿੰਦਾ ਸੀ। ਔਰ ਪਰਮੇਸ਼ਵਰ ਨੇ ਉਹਦੇ ਲਈ ਕੀ ਸੁਨੇਹਾ ਭੇਜਿਆ? ਕਹਿੰਦਾ ਹੇ ਕੁਰਨੇਲੀਅਸ, ਤੇਰੇ ਦਾਨ ਭੇਟਾ ਅਰਦਾਸਾਂ ਮੇਰੀ ਹਜ਼ੂਰੀ ਦੇ ਵਿੱਚ ਪ੍ਰਵਾਨ ਹੋਏ। ਹਾਲੇ ਉਹਦਾ ਜੀਵਨ ਜਿਹੜਾ ਸੀ ਉਹਨੇ ਸਮਰਪਿਤ ਨਹੀਂ ਕੀਤਾ ਸੀਗਾ ਯਿਸੂ ਨਾਮ ਦੇ ਵਿੱਚ, ਪਰ ਉਹਦੇ ਚੰਗੇ ਕੰਮਾਂ ਦਾ ਕਰਕੇ ਪਰਮੇਸ਼ਵਰ ਦੀ ਨਜ਼ਰ ਉਹਦੇ ਉੱਤੇ ਮਿਹਰਬਾਨ ਸੀ। ਸੋ ਏਦਾਂ ਹੀ ਵਚਨ 'ਚ ਲਿਖਿਆ, ਕਹਿੰਦਾ ਹਰ ਕੋਈ ਜਿਹੜਾ ਭਲਾਈ ਕਰਦਾ ਆ, ਕਹਿੰਦਾ ਉਹਦੇ ਉੱਤੇ ਮਹਿਮਾ, ਆਦਰ ਅਤੇ ਸ਼ਾਂਤ ਪ੍ਰਾਪਤ ਹੋਵੇਗੀ, ਪਹਿਲਾਂ ਯਹੂਦੀ ਨੂੰ ਫੇਰ ਯੂਨਾਨੀ ਨੂੰ। ਅਗਰ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਹੋ ਕੇ ਅਸੀਂ ਸਹੀ ਕੰਮ ਕਰਾਂਗੇ ਤਾਂ ਸਭ ਤੋਂ ਪਹਿਲਾਂ ਬਰਕਤ ਕਿਹਨੂੰ ਮਿਲੂਗੀ? ਸਾਨੂੰ ਮਿਲੂਗੀ, ਫੇਰ ਦੂਜਿਆਂ ਨੂੰ।
ਮੈਂ ਆਲਵੇਜ਼ ਕਹਿੰਨੀ ਆ, ਅਗਰ ਤੁਸੀਂ ਪੜ੍ਹੇ ਲਿਖੇ ਆ, ਤੁਹਾਡੇ ਕੋਲੇ ਜੌਬ ਨਹੀਂ ਆ, ਤੁਸੀਂ ਪ੍ਰਾਰਥਨਾ ਕਰੋ, ਸਭ ਤੋਂ ਪਹਿਲਾਂ ਜੌਬ ਤੁਹਾਨੂੰ ਮਿਲੂਗੀ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਮੋਸਟ ਫੇਵਰਟ ਆ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ, ਤੁਸੀਂ ਪ੍ਰਾਰਥਨਾ ਕਰਦੇ ਆ, ਤਾਂ ਪਹਿਲਾ ਹੱਕ ਹਰ ਚੰਗੀ ਚੀਜ਼ ਉੱਤੇ ਤੁਹਾਡਾ ਆ, ਫੇਰ ਕਿਸੇ ਦੂਸਰੇ ਦਾ। ਮੰਨ ਲਓ ਕਿਸੇ ਜਗ੍ਹਾ ਦੇ ਉੱਤੇ ਅੱਗ ਲੱਗੀ ਹੋਈ ਆ, ਤੁਹਾਡੇ ਬੱਚੇ ਵੀ ਉਸ ਜਗ੍ਹਾ ਤੇ ਹੋਣ, ਹੋਰ ਬੱਚੇ ਵੀ ਉਸ ਜਗ੍ਹਾ ਤੇ ਹੋਣ, ਤੁਸੀਂ ਸਭ ਤੋਂ ਪਹਿਲਾਂ ਉਸ ਅੱਗ ਚੋਂ ਕਿਹਨੂੰ ਕੱਢੋਗੇ? ਆਪਣੇ ਬੱਚੇ ਨੂੰ ਕੱਢੋਗੇ ਨਾ, ਕਿਉਂਕਿ ਜਦ ਤੱਕ ਤੁਸੀਂ ਆਪਣੇ ਬੱਚੇ ਨੂੰ ਨਹੀਂ ਕੱਢ ਲਵੋਗੇ, ਓਨੀ ਦੇਰ ਤੱਕ ਤੁਹਾਨੂੰ ਹੋਰ ਕੋਈ ਨਜ਼ਰ ਨਹੀਂ ਆਉਣਾ ਉੱਥੇ। ਪਰ ਜਦੋਂ ਤੁਸੀਂ ਆਪਣੇ ਬੱਚੇ ਨੂੰ ਉਸ ਬਿਪਤਾ ਵਿੱਚੋਂ ਬਾਹਰ ਕੱਢ ਲਵੋਗੇ, ਫੇਰ ਤੁਸੀਂ ਦੂਜਿਆਂ ਦੀ ਵੀ ਮਦਦ ਕਰੋਗੇ ਕਿ ਇਹਨਾਂ ਨੂੰ ਵੀ ਕੱਢਿਆ ਜਾਏ। ਇਸੇ ਤਰ੍ਹਾਂ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ। ਜੇ ਅਸੀਂ ਆਪਣੇ ਪਰਮੇਸ਼ਵਰ ਦੇ ਵਿੱਚ ਰਹਿ ਕੇ ਵਫਾਦਾਰੀ ਨਾਲ ਚੱਲਾਂਗੇ, ਭਲਾਈ ਦੇ ਕੰਮ ਕਰਾਂਗੇ, ਸਭ ਤੋਂ ਪਹਿਲਾਂ ਬਰਕਤ ਸਾਨੂੰ ਮਿਲੂਗੀ। ਹਾਲੇਲੂਇਆ। ਸਭ ਤੋਂ ਪਹਿਲਾਂ ਸ਼ਾਂਤੀ ਸਾਡੇ ਉੱਤੇ ਆਊਗੀ, ਸਭ ਤੋਂ ਪਹਿਲਾਂ ਮਹਿਮਾ ਵਾਲਾ ਜੀਵਨ ਪ੍ਰਭੂ ਸਾਨੂੰ ਦੇਣਗੇ, ਫੇਰ ਦੂਸਰਿਆਂ ਦੇ ਉੱਤੇ। ਹਾਲੇਲੂਇਆ। ਪਰ ਚੇਤੇ ਰੱਖਿਓ, ਸਭ ਤੋਂ ਪਹਿਲਾਂ ਕੁੱਟ ਵੀ ਉਹਨਾਂ ਨੂੰ ਹੀ ਪੈਣੀ ਆ। ਮੈਨੂੰ ਪੂਰਾ ਚੇਤਾ ਆ, ਜਦੋਂ ਅਸੀਂ ਛੋਟੇ ਸੀਗੇ, ਮੇਰੇ ਪਾਪਾ ਦਾ ਸਕੂਲ ਸੀਗਾ। ਇਸ ਗੱਲ ਦਾ ਅਜੇ ਤੱਕ ਮੈਨੂੰ ਕਈ ਵਾਰੀ ਦੁੱਖ ਲੱਗਦਾ ਰਹਿੰਦਾ, ਮੈਂ ਅਜੇ ਵੀ ਲੜ ਪੈਂਦੀ ਆਪਣੇ ਪਾਪਾ ਦੇ ਨਾਲ। ਹਮੇਸ਼ਾ ਜਦੋਂ ਹੀ ਸਾਡੀ ਕਲਾਸ ਵਿੱਚ ਆਉਣਾ, ਜਦੋਂ ਸਾਡੀ ਗਰਾਊਂਡ ਦੇ ਵਿੱਚ ਆਉਣਾ, ਟੀਚਰ ਨੂੰ ਕੀ ਕਹਿ ਕੇ ਜਾਣਾ? ਦੂਜਿਆਂ ਨੂੰ ਭਾਵੇਂ ਕੁਛ ਨਾ ਕਿਹੋ, ਆ ਮੇਰੇ ਵਾਲਿਆਂ ਦੇ ਦੋ ਦੋ ਜ਼ਰੂਰ ਲਾ ਦਿਓ ਕੰਨਾਂ ਤੇ। ਕਾਹਦੇ ਕਰਕੇ? ਉਹਨਾਂ ਨੂੰ ਸੀਗਾ ਇਹਨਾਂ ਦਾ ਸੁਧਾਰ ਜ਼ਰੂਰ ਹੋਣਾ ਚਾਹੀਦਾ, ਦੂਜੇ ਇਹ ਨਾ ਕਹਿਣ ਕਿ ਆਪਣੇ ਨਿਆਣਿਆਂ ਦਾ ਪੱਖਪਾਤ ਕਰਦੇ ਵੀ ਇਹਨਾਂ ਨੂੰ ਗਲਤੀ ਤੇ ਕੁਛ ਨਹੀਂ ਕਹਿੰਦੇ। ਇਦਾਂ ਹੀ ਅਗਰ ਇੱਕ ਸੰਸਾਰਿਕ ਪਿਤਾ ਇਸ ਚੀਜ਼ ਦੇ ਉੱਤੇ ਧਿਆਨ ਦਿੰਦਾ ਆ ਕਿ ਕੋਈ ਉਹਨੂੰ ਇਹ ਨਾ ਕਵੇ ਕਿ ਇਹ ਆਪਣੇ ਤੇ ਦੂਜੇ ਬੱਚਿਆਂ ਦੇ ਵਿੱਚ ਪੱਖਪਾਤ ਕਰਦਾ ਆ, ਤੇ ਤੁਸੀਂ ਸੋਚੋ ਉਹ ਸਵਰਗੀ ਪਿਤਾ ਕਿੰਨਾ ਜ਼ਿੰਮੇਵਾਰ ਤੇ ਨਿਆਂਈ ਪਰਮੇਸ਼ਵਰ ਆ।